ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਲਈ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਨਵੀਂ ਵੀਡੀਓ 'ਚ ਤੁਹਾਨੂੰ ਬਹੁਤ ਟੌਪ ਦੀ ਕੋਠੀ ਦੇਖਣ ਨੂੰ ਮਿਲੂਗੀ, ਵਧੀਆ ਰੇਟ 'ਚ ਵਧੀਆ ਕੋਠੀ ਹੈ, ਪੂਰੀ ਤਿਆਰ ਹੋਈ ਹੈ। ਤੁਸੀਂ ਦੇਖੋਗੇ ਵਾਕਈ ਕਹੋਗੇ ਕੋਠੀ ਬਹੁਤ ਸੋਹਣੀ ਹੈ ਜੀ। ਗੱਲ ਆਪਾਂ ਕਰਦੇ ਹਾਂ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਕੋਠੀ ਜਿਹੜੀ ਅੱਜ ਆਪਣੇ ਕੋਲੇ ਪਹੁੰਚੀ ਆ, ਸਵਾ ਸੱਤ ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਤੇ ਲੋਕੇਸ਼ਨ ਤੁਸੀਂ ਦੇਖ ਲਓ, ਬਾਹਰ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸਾਹਮਣੇ ਆਪਣੀ ਕੋਠੀ ਹੈ ਤੇ ਗੇਟ ਦੇਖ ਲਓ, ਜਿਹੜਾ ਮੇਨ ਗੇਟ ਲੱਗਿਆ ਹੋਇਆ ਪੂਰਾ ਹੈਵੀ ਇਹਨਾਂ ਨੇ ਲਗਵਾਇਆ ਹੋਇਆ। ਤੇ ਜਿਹੜੀ ਤੁਸੀਂ ਆਹ ਕੋਠੀ ਦੇਖ ਰਹੇ ਹੋ, ਪੂਰੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਇੱਕ ਪਾਸੇ ਇਹਨਾਂ ਨੇ ਪਾਰਕ ਏਰੀਆ ਵੀ ਬਣਾਇਆ ਹੋਇਆ, ਜਿਹੜਾ ਆਰਟੀਫਿਸ਼ੀਅਲ ਘਾਹ ਹੁੰਦਾ ਉਹ ਇਹਨਾਂ ਨੇ ਲਗਵਾਇਆ ਹੋਇਆ ਹੈ। ਤੇ ਵਿਹੜਾ ਆਪਾਂ ਨੂੰ ਕਾਫੀ ਖੁੱਲ੍ਹਾ ਡੋਲਾ ਮਿਲ ਜੂਗਾ, ਆਰਾਮ ਨਾਲ ਦੋ ਗੱਡੀਆਂ ਲੱਗ ਜਾਣਗੀਆਂ। ਬਲੇਰੋ ਗੱਡੀ ਲੱਗ ਰਹੀ ਹੈ ਤੁਸੀਂ ਦੇਖ ਲਓ, ਤੇ ਇੱਕ ਅੱਧੀ ਗੱਡੀ ਹੋਰ ਵੀ ਲੱਗ ਜੂਗੀ। ਕਾਫੀ ਖੁੱਲ੍ਹੀ ਡੁੱਲੀ ਕੋਠੀ ਆਪਣੇ ਕੋਲੇ ਪਹੁੰਚੀ ਹੈ ਤੇ ਅੰਦਰੋਂ ਤੁਸੀਂ ਦੇਖੋਗੇ, ਤੁਸੀਂ ਵਾਕਈ ਕਹੋਗੇ ਵੀ ਕੋਠੀ ਇਹਨਾਂ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ। ਸਵਾ ਸੱਤ ਮਰਲੇ ਜਗ੍ਹਾ ਟੋਟਲ। ਤੇ ਪਹਿਲਾਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਬਾਹਰੋਂ ਦਿਖਾ ਦੇਣਾ। ਬਾਹਰਲੀ ਸਾਈਡ ਆਪਾਂ ਨੂੰ ਇੱਕ ਸਪੇਸ ਮਿਲ ਜੂਗੀ, ਬਾਹਰਲੀ ਸਾਈਡ ਇੱਕ ਸ਼ੋਪ ਵੀ ਬਣੀ ਹੋਈ ਹੈ ਤੇ ਬਾਹਰਲੀ ਸਾਈਡ ਆ ਗਿਆ ਬਾਥਰੂਮ ਇਹਨਾਂ ਦਾ ਏਰੀਆ ਜੀ। ਬਾਥਰੂਮ ਦੇ ਵਿੱਚ ਸਾਰਾ ਕੰਮ ਕੰਪਲੀਟ ਇਹਨਾਂ ਨੇ ਕਰਵਾਇਆ ਹੋਇਆ, ਇੱਕ ਗੇਟ ਅੰਦਰ ਨੂੰ ਜਾਂਦਾ ਜੀ। ਬਾਕੀ ਹੁਣ ਆਪਾਂ ਅੰਦਰ ਚੱਲਦੇ ਹਾਂ। ਬਾਹਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਲਿਆ, ਬਾਹਰ ਦਾ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਮੇਨ ਗੱਲ, ਤੁਸੀਂ ਜਿਹੜੀਆਂ ਜੋੜੀਆਂ ਲੱਗੀਆਂ ਹੋਈਆਂ, ਜਿਹੜੇ ਗੇਟ ਲੱਗੇ ਹੋਏ ਨੇ, ਉਹ ਤੁਸੀਂ ਦੇਖੋ ਜੀ, ਬਹੁਤ design ਵਾਲੇ ਇਹਨਾਂ ਨੇ ਲਗਵਾਏ ਹੋਏ ਨੇ। ਤੇ ਆਹ ਦੇਖੋ ਜੀ, ਆਹ ਵੈਸੇ ਹੈ ਤਾਂ ਡਰਾਇੰਗ ਰੂਮ, ਪਰ ਇਹਨਾਂ ਨੇ ਆਪਦੀ ਇੱਥੇ ਸ਼ੋਪ ਬਣਾਈ ਹੋਈ ਹੈ। ਇਹਨਾਂ ਦੀ ਦੁਕਾਨ ਹੈ ਜੀ, ਇਹਨਾਂ ਨੇ ਆਪਦਾ ਸਮਾਨ ਕਾਫੀ ਰੱਖਿਆ ਹੋਇਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜਿਹੜਾ ਬੰਦਾ ਕੋਠੀ ਖਰੀਦੂਗਾ, ਜਿਹੜੇ ਮਾਲਕ ਬਣਨਗੇ ਬਾਅਦ ਚੋਂ, ਉਹ ਆਪਦੇ ਹਿਸਾਬ ਨਾਲ ਜਿਹੜਾ ਕੁਝ ਬਣਾਉਣਾ ਉਹੀ ਬਣਾ ਸਕਦਾ ਜੀ। ਤੇ ਡਰਾਇੰਗ ਰੂਮ ਦੇ ਬਿਲਕੁਲ ਓਪੋਜਿਟ ਸਾਈਡ ਆਪਾਂ ਨੂੰ ਕਿਚਨ ਮਿਲ ਜੂਗਾ ਤੇ ਕਿਚਨ ਦਾ ਸਾਰਾ ਵਰਕ ਕੰਪਲੀਟਡ ਹੋਇਆਗਾ, ਜਿਵੇਂ ਕਿ ਲੱਕੜ ਦਾ ਕੰਮ ਦੇਖ ਲਓ, ਚਿਮਨੀ ਦੇਖ ਲਓ, ਬਾਕੀ ਸਾਰਾ ਕੁਝ ਵਧੀਆ ਹੈਗਾ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਮਾਰਬਲ ਪੱਥਰ ਲੱਗਿਆ ਹੋਇਆ ਰਗੜਾਈ ਵਾਲਾ। ਤੇ ਆ ਗਿਆ ਜੀ ਆਪਣਾ ਮੇਨ ਬੈੱਡਰੂਮ, ਕੋਠੀ ਦਾ ਮੇਨ ਬੈੱਡਰੂਮ ਆ ਗਿਆ। ਤੇ ਜਿਹੜੇ ਬੈੱਡਰੂਮ ਬਣੇ ਹੋਏ ਨੇ ਬਹੁਤ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਬਾਕੀ ਦੇਖ ਲਓ ਤੁਸੀਂ ਆਪੇ। ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਜਿਹੜੀ ਛੱਤ ਹੈ ਸਾਰੀ ਇਹਨਾਂ ਨੇ ਪੀਓਪੀ ਕਰਵਾਈ ਹੋਈ ਹੈ ਤੇ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਪੌੜੀਆਂ ਤੇ ਜਿਹੜੀ ਗਰਿੱਲ ਲੱਗੀ ਹੋਈ ਹੈ ਉਹ ਲੱਕੜ ਦੀ ਇਹਨਾਂ ਨੇ ਲਗਵਾਈ ਹੋਈ ਹੈ। ਬਾਕੀ ਕੋਠੀ ਹੈ ਜਿਹੜੀ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ। ਮਾਲਕ ਕਹਿੰਦੇ ਆ ਬਹੁਤ ਸ਼ੌਂਕ ਨਾਲ ਕੋਠੀ ਹੈ ਜਿਹੜੀ ਬਣਾਈ ਸੀਗੀ ਤੇ ਸ਼ੌਂਕ ਨਾਲ ਸਾਰਾ ਕੰਮ ਕਰਵਾਇਆ ਹੋਇਆ।
ਤੇ ਜਿਹੜਾ ਪਹਿਲਾਂ ਵਾਲਾ ਬੈੱਡਰੂਮ ਸੀਗਾ, ਉਹਦੇ ਨਾਲ ਇੱਕ ਆਪਾਂ ਨੂੰ ਹੋਰ ਬੈੱਡਰੂਮ ਮਿਲ ਜੂਗਾ। ਆਹ ਬੈੱਡਰੂਮ ਤੁਸੀਂ ਦੇਖੋ, ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ ਤੇ ਇਹਨਾਂ ਨੇ ਸੋਫੇ ਲਾਏ ਹੋਏ ਆ। ਤੇ ਆਹ ਵੀ ਬੈੱਡਰੂਮ ਹੈ ਜੀ, ਤੇ ਸੋਫੇ ਬਾਹਰਲੀ ਸਾਈਡ ਡਰਾਇੰਗ ਰੂਮ 'ਚ ਲੱਗ ਜਾਣਗੇ ਤੇ ਉਹ ਆਪ ਹੀ ਤੁਸੀਂ ਐਡਜਸਟ ਕਰ ਲਿਓ ਕਿਵੇਂ ਕੁਛ ਕਰਨਾ ਹੈਗਾ। ਤੇ ਨਾਲ ਆਪਾਂ ਨੂੰ ਇੱਕ ਸਟੋਰ ਰੂਮ ਮਿਲ ਜੂਗਾ ਜੀ। ਸਟੋਰ ਰੂਮ ਵੀ ਪੂਰਾ ਵਧੀਆ ਗਾ। ਬਾਕੀ ਇਹਨਾਂ ਨੇ ਦੱਸਿਆ ਵੀ ਜਿਹੜਾ ਆਹ ਸਟੋਰ ਰੂਮ ਹੈ, ਪਹਿਲਾਂ ਇਹਨੂੰ ਬਾਥਰੂਮ ਏਰੀਆ ਬਣਾਇਆ ਸੀਗਾ ਅੰਦਰ ਦਾ, ਬਾਅਦ 'ਚ ਇਹਨਾਂ ਦੀ ਪਲੈਨਿੰਗ ਚੇਂਜ ਹੋ ਗਈ, ਬਾਥਰੂਮ ਏਰੀਆ ਇਹਨਾਂ ਨੇ ਬਾਹਰ ਬਣਾਤਾ ਤੇ ਆ ਜਿਹੜਾ ਹੈਗਾ ਇਹਨਾਂ ਨੇ ਸਟੋਰ ਰੂਮ ਇਹਨੂੰ ਬਣਾਤਾ। ਇਹਨੂੰ ਕੋਈ ਮਤਲਬ ਕਿ ਗੇਟ ਨਹੀਂ ਲੱਗਿਆ ਹੋਇਆ, ਓਪਨ ਇਹਨਾਂ ਨੇ ਰੱਖਿਆ ਹੋਇਆ। ਬਾਕੀ ਤੁਸੀਂ ਆਪੇ ਦੇਖ ਲਓ ਸਾਰਾ ਕੁਝ, ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਗਾ। ਤੇ ਕੋਠੀ ਇਹਨਾਂ ਨੇ ਬਹੁਤ ਵਧੀਆ ਬਣਾਈ ਹੋਈ ਹੈ ਤੇ ਇਹਨਾਂ ਨੇ ਵੀਡੀਓ ਵੀ ਬਹੁਤ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਜੇ ਤੁਸੀਂ ਵੀ ਆਪਦੀ ਕੋਠੀ ਜਾਂ ਘਰ ਕਿਸੇ ਵੀ ਏਰੀਆ 'ਚ ਚਾਹੇ ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਤਾਂ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੋਈ ਹੈ, ਇਸ ਤਰ੍ਹਾਂ ਦੀ ਇੱਕ ਪੂਰੀ ਵਧੀਆ ਵੀਡੀਓ ਬਿਲਕੁਲ ਆਰਾਮ ਨਾਲ ਬਣਾ ਕੇ ਆਪਣੇ ਕੋਲੇ ਭੇਜ ਦਿਓ। ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਹੀ ਰਹਿੰਦਾ ਹੈ। ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਬਸ ਵੀਡੀਓ ਵਧੀਆ ਆਪਣੇ ਕੋਲੇ ਬਣਾ ਕੇ ਭੇਜ ਦਿਆ ਕਰੋ ਜੀ। ਤੇ ਆਪਾਂ ਜੇ ਉੱਪਰ ਦੀ ਗੱਲ ਕਰੀਏ, ਉੱਪਰ ਆਪਾਂ ਪਹੁੰਚ ਗਏ, ਪੌੜੀਆਂ ਤੁਸੀਂ ਦੇਖ ਲਈਆਂ ਸੀਗੀਆਂ। ਤੇ ਉੱਪਰ ਆਪਾਂ ਨੂੰ ਇੱਕ ਤਾਂ ਰੂਮ ਮਿਲ ਜੂਗਾ ਤੇ ਇੱਕ ਆਪਾਂ ਨੂੰ ਬਾਥਰੂਮ ਮਿਲ ਜੂਗਾ ਜੀ। ਆਹ ਕੁਛ ਆਪਾਂ ਨੂੰ ਉੱਪਰ ਮਿਲ ਜੂਗਾ ਤੇ ਛੱਤ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਨਹੀਂ ਮਿਲਣੀ। ਬਹੁਤ ਵਧੀਆ ਕੰਮ ਇਹਨਾਂ ਨੇ ਕਰਵਾਇਆ ਹੋਇਆ ਪੂਰੀ ਕੋਠੀ ਦਾ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਸਾਰੇ ਲਾਈਕ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਦੇਖ ਰਹੇ ਹੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਏਰੀਆ ਕਨਫਰਮ ਕਰਵਾ ਦੇਣਾ। ਇਹਨਾਂ ਦਾ ਜਿਹੜਾ ਏਰੀਆ ਸਿਟੀ ਫਿਰੋਜ਼ਪੁਰ ਹੈ, ਫਿਰੋਜ਼ਪੁਰ ਦੇ ਵਿੱਚ ਇਹਨਾਂ ਦੀ ਆਹ ਕੋਠੀ ਬਣੀ ਹੋਈ ਹੈ। ਕਰੈਕਟ ਲੋਕੇਸ਼ਨ ਦੀ ਜੇ ਆਪਾਂ ਗੱਲ ਕਰੀਏ, location Bharat Nagar, street number ਇੱਕ, ਵਾਰਡ ਨੰਬਰ ਤਿੰਨ, ਫਿਰੋਜ਼ਪੁਰ ਸਿਟੀ, ਹਾਊਸ ਨੰਬਰ ਪੰਜ ਸੌ ਬਾਰਾਂ ਜੀ।
ਤੇ ਰੇਟ ਜਿਹੜਾ ਇਹਨਾਂ ਨੇ ਕਿਹਾ ਪੰਤਾਲੀ ਲੱਖ ਰੁਪਇਆ ਡਿਮਾਂਡ ਪਾਈ ਹੈ, ਬਾਕੀ ਕਹਿੰਦੇ ਸੀਗੇ ਐਡਜਸਟਮੈਂਟ ਕਰ ਲਾਂਗੇ ਬਹਿ ਕੇ। ਕਿਸੇ ਨੂੰ ਵੀ ਪਸੰਦ ਆਵੇ, ਕੋਈ ਵੀ ਗੱਲ ਕਰਨਾ ਚਾਹੁੰਦਾ ਤਾਂ ਇਹਨਾਂ ਨੇ ਨੰਬਰ ਦਿੱਤਾ ਜੀ, ਨੰਬਰ ਤੁਸੀਂ ਨੋਟ ਕਰ ਲਓ ਸਤੱਤਰ ਇੱਕ ਸੌ ਤਿਹੱਤਰ ਬਾਈ ਦੋ ਸੌ ਇਕਾਨਵੇਂ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, ਸਤੱਤਰ ਇੱਕ ਸੌ ਤਿਹੱਤਰ ਤੇ ਬਾਈ ਦੋ ਸੌ ਇਕਾਨਵੇਂ ਨੰਬਰ ਤੇ ਗੱਲ ਕਰ ਲਿਓ ਆਪੇ ਜੇ ਤੁਹਾਨੂੰ ਆਹ ਜਿਹੜੀ ਕੋਠੀ ਅੱਜ ਆਪਾਂ ਦਿਖਾਈ ਆ ਤੁਹਾਨੂੰ ਪਸੰਦ ਆਈ ਹੈ ਜੀ। ਬਾਕੀ ਕੋਠੀ ਦੀ ਗੱਲਬਾਤ ਪੂਰੀ ਆਪਾਂ ਕਰ ਲਈ, ਬੈੱਡਰੂਮ ਵੀ ਦੇਖ ਲਿਆ, ਕਿਚਨ ਵੀ ਤੁਸੀਂ ਦੇਖ ਲਿਆ ਤੇ ਸਾਰਾ ਕੁਛ ਟੋਟਲ ਹੀ ਦੇਖ ਲਿਆ, ਆਪਾਂ ਤੁਹਾਨੂੰ ਸਾਰਾ ਕੁਛ ਹੀ ਦੱਸਤਾ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਆਪਦੀ ਰਾਏ ਜਰੂਰ ਦਿਆ ਕਰੋ ਵੀਡੀਓ ਬਾਰੇ, ਠੀਕ ਹੈ ਜੀ। ਜੋ ਵੀ ਕੁਛ ਤੁਸੀਂ ਪੁੱਛਣਾ ਹੋਵੇ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਕੋਠੀ ਬਾਰੇ ਜੇ ਪੁੱਛਣਾ, ਜੇ ਵੀਡੀਓ ਬਾਰੇ ਕੁਛ ਕਹਿਣਾ ਤਾਂ ਤੁਸੀਂ ਨੀਚੇ ਕਮੈਂਟ ਦੇ ਵਿੱਚ ਲਿਖ ਦਿਓ ਤੇ ਆਪਾਂ ਸਾਰੇ ਕਮੈਂਟ ਪੜ੍ਹਦੇ ਹੁੰਦੇ ਹਾਂ ਜੀ। ਚਾਹੇ ਤੁਸੀਂ ਆਪਦਾ ਕਮੈਂਟ ਚੈੱਕ ਕਰ ਲਿਓ, ਮੈਂ ਹਰ ਰੋਜ਼ ਕਮੈਂਟ ਚੈੱਕ ਕਰਦਾ ਹੁੰਦਾ ਤੇ ਤੁਹਾਡੇ ਸਾਰੇ ਕਮੈਂਟ ਮੈਂ ਲਾਈਕ ਵੀ ਕਰਦਾ ਹੁੰਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਿੰਨੇ ਵੀ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੱਥੋਂ ਵੀ ਦੇਖ ਰਹੇ ਹੋ, ਜਿਹੜੇ ਵੀ ਏਰੀਏ ਚੋਂ, ਜਿਹੜੇ ਵੀ ਪਿੰਡ ਸ਼ਹਿਰ ਤੋਂ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ। ਤੁਸੀਂ ਚੈਨਲ ਨੂੰ ਤੇ ਮੈਨੂੰ ਬਹੁਤ ਛੇਤੀ ਬਹੁਤ ਦੂਰ ਤੱਕ ਲੈ ਗਏ, ਬਹੁਤ ਉੱਚੇ ਮੁਕਾਮ ਤੱਕ ਲੈ ਗਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਬਸ ਤੁਹਾਡੇ ਕਰਕੇ ਸਾਰਾ ਕੁਛ, ਦਿਲ ਤੋਂ ਧੰਨਵਾਦ ਹੈ ਜੀ ਤੁਹਾਨੂੰ ਸਾਰਿਆਂ ਨੂੰ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਬਾਕੀ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਿਓ ਜਰੂਰ, ਜੇ ਕਿਸੇ ਨੇ ਆਪਦੀ ਕੋਠੀ ਘਰ ਮਕਾਨ ਸੇਲ ਕਰਨਾ ਤਾਂ ਆਪਣੇ ਕੋਲੇ ਭੇਜ ਦਿਓ ਲਾਜ਼ਮੀ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਬਸ ਆਪਣੇ ਕੋਲੇ ਵੀਡੀਓ ਵਧੀਆ ਬਣਾ ਕੇ ਭੇਜ ਦਿਓ, ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਹੀ ਰਹਿੰਦਾ ਜੀ।